PB Today channel ਤੇ ਤੁਹਾਡਾ ਸਵਾਗਤ ਹੈ। balachaur ਵਿਖੇ ਚੱਲਦੇ ਹਾਂ, ਜਿੱਥੇ ਬੀਤੀ ਰਾਤ ਚੋਰਾਂ ਨੇ ਤਿੰਨ ਚੋਰੀਆਂ ਕਰਕੇ ਪੂਰੇ balachaur ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਇਹਨਾਂ ਚੋਰੀਆਂ ਸੰਬੰਧੀ ਜਾਣਕਾਰੀ ਦਿੰਦਿਆਂ ਖੇਤੀਬਾੜੀ ਭਵਨ balachaur ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਦਫ਼ਤਰ ਵਿੱਚੋਂ ਚੋਰ ਕਟਰ ਨਾਲ ਤਾਲੇ ਤੋੜ ਕੇ ਉੱਥੋਂ ਤਿੰਨ ਕੰਪਿਊਟਰ ਸੈੱਟ ਅਤੇ 10 ਬੈਟਰੀ ਚੋਰੀ ਕਰਕੇ ਲੈ ਗਏ ਹਨ। ਇਸੇ ਤਰ੍ਹਾਂ ਦਾਣਾ ਮੰਡੀ balachaur ਵਿਖੇ ਇੱਕ ਸੈਨੇਟਰੀ ਦੀ ਦੁਕਾਨ ਚੋਂ ਚੋਰਾਂ ਨੇ 80 ਤੋਂ 90 ਹਜ਼ਾਰ ਰੁਪਏ ਦੀਆਂ ਟੂਟੀਆਂ ਵਗੈਰਾ ਚੋਰੀ ਕਰ ਲਈਆਂ ਹਨ ਤੇ ਇੱਕ ਕਰਿਆਨੇ ਦੀ ਦੁਕਾਨ ਚੋਂ ਵੀ ਚੋਰਾਂ ਨੇ ਕਰਿਆਨੇ ਦਾ ਸਮਾਨ ਚੋਰੀ ਕੀਤਾ ਹੈ। ਇਹਨਾਂ ਚੋਰੀਆਂ ਸੰਬੰਧੀ ਪੁਲਿਸ ਨੂੰ ਸੂਚਨਾ ਕਰ ਦਿੱਤੀ ਗਈ ਹੈ, ਜਿਸ ਸੰਬੰਧੀ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਨੇ ਗੱਲਬਾਤ ਰਾਹੀਂ ਦੱਸਿਆ ਕਿ ਚੋਰਾਂ ਨੂੰ ਜਲਦੀ ਹੀ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਦੇਖਦੇ ਹਾਂ ਇਹਨਾਂ ਚੋਰੀਆਂ ਦੀ ਪੂਰੀ ਰਿਪੋਰਟ।
ਸਰ, ਜਿਹੜੀ ਤੁਹਾਡੇ ਚੋਰੀ ਹੋਈ ਹੈ ਰਾਤ, ਇਹ ਕਿੱਦਾਂ ਹੋਈ ਆ? ਕਿਆ ਕਿਆ ਤੁਹਾਡਾ ਸਮਾਨ ਜਿਹੜਾ ਹੈਗਾ ਚੋਰੀ ਹੋਇਆ?
ਪਰ ਜਿਹੜੇ ਸਵੇਰੇ ਜਦੋਂ ਅਸੀਂ ਆਪਣੇ ਰੂਟੀਨ ਟਾਈਮ ਦੇ ਨਾਲ ਆਉਂਦੇ ਹਾਂ 9 ਵਜੇ ਦਫ਼ਤਰ, ਜਦੋਂ ਅਸੀਂ ਪਹੁੰਚੇ ਹਾਂ ਤੇ ਸਾਡੇ ਤੋਂ ਪਹਿਲਾਂ ਰਾਜ ਕੁਮਾਰ ਜੀ ਆਏ ਸੀ। ਉਹਨਾਂ ਨੇ ਦੇਖਿਆ ਵੀ ਬਾਹਰ ਜਿੰਦੇ ਦਾ ਜਿਹਦੇ 'ਚ ਕੁੰਡਾ ਜਿੰਦਾ ਫਸਾਉਂਦੇ ਆ, ਉਹ ਕੁੰਡਾ ਕਟਰ ਦੇ ਨਾਲ ਕੱਟਿਆ ਹੋਇਆ ਸੀ। ਤੇ ਫਿਰ ਜਦੋਂ ਅਸੀਂ ਅੰਦਰ ਆ ਕੇ ਦੇਖਿਆ ਤੇ ਅੰਦਰਲੇ ਵੀ ਜਿੱਥੇ ਜਿੰਦਾ ਲਾਇਆ ਸੀ, ਉਹ ਵੀ ਸੇਮ ਪੈਟਰਨ 'ਤੇ ਕੱਟਿਆ ਹੋਇਆ ਸੀ। ਤੇ ਉਹ ਫਿਰ ਸਾਰਾ ਉਹਨਾਂ ਨੇ ਤਿੰਨ ਕੰਪਿਊਟਰ ਸੈੱਟ ਸੀ ਸਾਡੇ ਜੀ ਪੂਰੇ ਤੇ 10 ਬੈਟਰੀਆਂ ਸੀ ਪੁਰਾਣੀਆਂ, ਉਹ ਲੈ ਗਏ। ਤੇ ਉਹਨਾਂ ਨੇ ਸਾਰਾ ਜਾਣੀ ਕਿ ਫਾਈਲਾਂ ਵਗੈਰਾ ਤੁਸੀਂ ਦੇਖ ਰਹੇ ਵੀ ਸਭ ਖਿਲਾਰ ਕੇ ਚਲ ਗਏ ਸੀਗੇ ਉਹ। ਤੇ ਉਹਨਾਂ ਨੂੰ ਪਤਾ ਨਹੀਂ ਕੀ ਲੱਭਣਾ ਸੀ ਇਹਨਾਂ ਦੇ ਵਿੱਚੋਂ, ਤੇ ਉਹਨਾਂ ਨੂੰ ਲੱਭਿਆ ਨਹੀਂ। ਤੇ ਉਹ ਅਸੀਂ ਸਾਰਾ ਸੈੱਟ ਕਰਦੇ ਪਏ ਹਾਂ ਤੇ ਅਸੀਂ।
ਆਪਣੇ ਸੀਸੀਟੀਵੀ ਕੈਮਰਾ ਲੱਗਿਆ ਸੀ ਇੱਥੇ ਕੋਈ?
ਨਹੀਂ, CCTV camera ਕੋਈ ਨਹੀਂ ਜੀ।
ਕੋਈ ਚੌਂਕੀਦਾਰ ਹੈਗਾ?
ਚੌਂਕੀਦਾਰ ਦੀ ਵੀ ਸਾਡੇ ਨਹੀਂ ਹੈਗਾ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਅੰਦਾਜ਼ਾ ਲਾ ਲਓ ਜੀ ਡੇਢ, ਜੇ ਕੰਪਿਊਟਰ ਦੀ ਗੱਲ ਕਰੀਏ 40-50 ਹਜ਼ਾਰ ਦਾ ਇੱਕ ਕੰਪਿਊਟਰ ਆਉਂਦਾ, ਤੇ ਉਹਦੇ ਤਿੰਨ ਕੰਪਿਊਟਰ ਸੈੱਟ ਸੀਗੇ ਤੇ ਉਹ ਤੇ ਪਲੱਸ ਬੈਟਰੀਆਂ ਚਲ ਪੁਰਾਣੀਆਂ ਸੀਗੀਆਂ ਜੀ।
ਲਗਭਗ 1.5-2 ਲੱਖ ਦਾ।
ਹਾਂਜੀ, ਡੇਢ ਜਦੋਂ ਪੁਰਾਣੇ ਸੀਗੇ ਤਾਂ
ਉਹ ਅਸੈਸਮੈਂਟ ਤਾਂ ਹੈ ਨਹੀਂ ਜੀ।
ਕਲੀਅਰ ਕੱਟ ਨਹੀਂ ਵੀ ਆਪਾਂ ਜੇ ਕਹੀਏ ਵੀ ਇੰਨੇ ਲੱਖ ਦਾ, ਤੇ ਫਿਰ ਵੀ ਕਾਫੀ ਹੈਗਾ ਵੀ ਤਿੰਨ ਸੈੱਟ ਤੁਸੀਂ ਜੇ ਹੁਣ ਲੈਣ ਜਾਓ ਤਾਂ ਹੁਣ ਤਾਂ 1.5-2 ਲੱਖ ਦੇ ਹੈਗੇ ਆ।
ਡਾਕਟਰ ਸਾਹਿਬ, ਪਹਿਲਾਂ ਵੀ ਕੋਈ ਹੋਈ ਸੀ ਚੋਰੀ?
ਹਾਂਜੀ, ਪਿਛਲੇ ਸਾਲ ਜਦੋਂ ਫਲੱਡ ਆਇਆ ਸੀਗਾ ਜੀ, ਇਹ ਪੂਰਾ ਪਾਣੀ ਨਾਲ ਭਰ ਗਿਆ ਸੀ, ਉਸ ਤੋਂ ਬਾਅਦ ਵੀ ਚੋਰੀ ਹੋਈ ਸੀ ਜੀ।
ਉਸ ਤੋਂ ਪਹਿਲਾਂ 2020 'ਚ ਵੀ ਹੋਈ ਹੈ ਜੀ। 2020 'ਚ ਵੀ ਹੋਈ, ਉਹ ਵੀ ਅਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ। ਫਿਰ ਪਿਛਲੇ ਸਾਲ 23 'ਚ ਵੀ ਹੋਈ ਹੈ, ਅਗਸਤ ਮਹੀਨੇ 23 'ਚ ਵੀ ਚੋਰੀ ਹੋਈ ਹੈ। ਉਹ 'ਚ ਵੀ ਅਸੀਂ ਕੰਪਲੇਂਟ SSP ਸਾਹਿਬ ਨੂੰ ਕੀਤੀ ਹੈ ਜੀ। ਆਹ ਤੀਜੀ ਬੈਕ ਟੂ ਬੈਕ ਹੁਣ ਇਹ ਫੇਰ ਲਗਾਤਾਰ।
ਤੇ ਤੀਜੀ ਆ ਹਾਂਜੀ।
ਅਤੇ
ਇਹ ਕੁਛ ਤੁਹਾਡੇ ਵੱਲ ਤੇ ਵੀ ਕਮੀ ਲੱਗਦੀ ਹੈ ਮੈਨੂੰ ਤਾਂ, ਇਹ ਜਿੱਦਾਂ ਚੌਂਕੀਦਾਰ ਨਹੀਂ ਹੈ, ਸੀਸੀਟੀਵੀ ਕੈਮਰਾ ਨਹੀਂ ਲੱਗਿਆ ਇੱਥੇ।
ਨਹੀਂ ਸਰ, ਸਾਡਾ ਤਾਂ ਸਰ ਕਮੀ ਤਾਂ ਨਹੀਂ ਕਹਿ ਸਕਦੇ, ਜੇ ਸਰਕਾਰ ਦੀ ਕੋਈ ਫੰਡ ਦੀ ਪ੍ਰੋਵੀਜ਼ਨ ਹੋਵੇ ਤਾਂ ਅਸੀਂ ਤਾਂ ਸਵੇਰੇ ਲਵਾ ਲਾਂਗੇ ਜੀ। ਕਿਉਂਕਿ ਫੰਡ ਦੀ ਲੈਕ ਇਸ ਕਰਕੇ ਨਹੀਂ ਹੋਇਆ, ਅਦਰਵਾਈਜ਼ ਜੇ ਪੈਸੇ ਦੇਵੇ ਸਰਕਾਰ ਤਾਂ ਅਸੀਂ ਸਵੇਰੇ ਲਾ ਲਾਂਗੇ।
ਹਾਂਜੀ, ਸਟਾਫ ਤਾਂ ਬਹੁਤ ਘੱਟ ਆ ਜੀ, ਚਾਰ ਅਫਸਰ ਹੀ ਆ ਜੀ ਜਿਹੜੇ ਕੰਮ ਚੱਲਦਾ ਵਾ।
ਸਟਾਫ ਨਹੀਂ ਹੈ। ਫਿਰ ਵੀ ਅਸੀਂ ਕਾਫੀ ਕੋਸ਼ਿਸ਼ ਕਰਕੇ, ਪਿਛਲੀ ਤੁਸੀਂ ਸਾਡੀ ਕਮੀ ਦੀ ਗੱਲ ਕੀਤੀ, ਅਸੀਂ ਕਾਫੀ ਕੋਸ਼ਿਸ਼ ਕਰਕੇ ਇਹਨੂੰ ਕਿਲ੍ਹੇ ਦੇ ਵਾਂਗੂ ਬਣਾਇਆ ਜੀ। ਜਿੰਨਾ ਹੈਗਾ ਤੁਸੀਂ ਆਪ ਜਾ ਕੇ ਦੇਖੋਗੇ, ਸਾਰੀ ਕਿੰਨੀ ਬਾਊਂਡਰੀ ਅਸੀਂ ਕਰਾਈ ਆ ਆਪਣੇ ਕੋਲੋਂ ਖਰਚਾ ਕਰਕੇ। ਪਿੱਛੇ ਵੀ ਮਤਲਬ ਕਿ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਜੇ ਆਪਾਂ ਇਹਨੂੰ ਇਹ ਗੱਲ ਕਹਿ ਦਈਏ। ਪਰ ਹੁਣ ਆਹ ਤਾਂ ਅਸੀਂ ਸੋਚਿਆ ਨਹੀਂ ਸੀ ਕਿ ਅਸੀਂ ਲੋਹੇ ਦੇ ਦਰਵਾਜ਼ੇ ਵੀ ਲਗਵਾਏ ਇਸੇ ਕਰਕੇ ਵੀ ਲੱਕੜੀ ਦੇ ਟੁੱਟ ਜਾਂਦੇ ਆ, ਲੋਹੇ ਦੇ ਦਰਵਾਜ਼ੇ ਲਗਵਾਏ, ਪਰ ਉਹਨਾਂ ਨੇ ਕਟਰ ਦਾ ਇਸਤੇਮਾਲ ਕਰਨ, ਜਿੱਥੇ ਕਟਰ ਚੱਲਣਾ ਉੱਥੇ ਤਾਂ ਤੁਸੀਂ ਜੋ ਮਰਜ਼ੀ ਕਰ ਲਓ ਜੀ, ਠੀਕ ਹੈ ਨਾ। ਕਟਰ ਦੇ ਮੂਹਰੇ ਤਾਂ ਸਾਰੇ ਫੇਲ ਹੈ, ਜਿੰਨਾ ਮਰਜ਼ੀ ਤੁਸੀਂ ਲੋਹਾ ਸਟਰੋਂਗ ਲਾ ਲਓ, ਜੋ ਮਰਜ਼ੀ ਕਰ ਲਓ, ਸਾਰਾ ਫੇਲ ਹੈ। ਇਹਦਾ ਕੋਈ ਨਾ ਕੋਈ ਹੱਲ ਹੁਣ ਪੁਲਿਸ ਮਹਿਕਮੇ ਨੂੰ ਲੱਭਣਾ ਚਾਹੀਦਾ ਜੀ।
ਤੁਹਾਡਾ ਨਾਮ ਜੀ?
ਮੇਰਾ ਹਰਮੇਸ਼ ਲਾਲ ਹੈ ਜੀ ਸਰ।
ਕੀ ਕੰਮ ਕਰਦੇ ਹੋ ਸਰ ਤੁਸੀਂ?
ਮੇਰਾ ਕਰਿਆਨੇ ਦਾ ਕੰਮ ਹੈ ਜੀ, ਚੌਧਰੀ ਕਰਿਆਨਾ ਸਟੋਰ, ਦਾਣਾ ਮੰਡੀ 'ਚ।
ਪਤਾ ਲੱਗਿਆ ਤੁਹਾਡੀ ਚੋਰੀ ਹੋਈ ਆ?
ਹਾਂਜੀ ਸਰ, ਸਵੇਰੇ 5 ਵਜੇ ਆ ਕੇ ਮੈਂ ਦੁਕਾਨ ਦੇਖੀ ਆ ਖੋਲ੍ਹ ਕੇ ਤਾਂ ਤਾਲੇ ਟੁੱਟੇ ਸੀ ਮੇਰੇ ਅਤੇ ਸਮਾਨ ਖਿਲਰਿਆ ਪਿਆ ਸੀਗਾ ਜੀ। ਹਾਂਜੀ, ਅਤੇ ਮੁੜ ਕੇ ਜਦ ਦੇਖਿਆ ਚੈੱਕ ਆਪਣੇ ਗੱਲੇ ਗੁੱਲੇ ਸਭ ਖਿਲਾਰੇ ਪਏ ਸੀਗੇ ਜੀ ਅਤੇ ਮੇਰਾ 5-7 ਹਜ਼ਾਰ ਦਾ ਨੁਕਸਾਨ ਹੋਇਆ, ਜਾਣੀ ਕਿ ਸਾਬਣ ਸੁਬਣ ਲੈ ਕੇ ਚੁੱਕ ਕੇ ਜ਼ਿਆਦਾ ਜੀ, ਜਾਣੀ ਕਿ ਵਿੱਚ ਛੱਡ ਗਏ ਸਮਾਨ, ਜਾਣੀ ਕਿ ਸ਼ਟਰ ਜਾਣੀ ਕਿ ਹਾਂਜੀ।
ਤੇ CCTV ਕੈਮਰੇ ਦੇ ਵਿੱਚ ਆਇਆ ਚੋਰ?
ਨਹੀਂ, CCTV ਮੇਰੇ ਕੈਮਰਾ ਬੰਦ ਹੈ ਜੀ, ਕੈਮਰਾ ਚੱਲਦਾ ਨਹੀਂ ਸੀਗਾ ਜੀ। ਹਾਂਜੀ।
ਤੇ
ਸਾਡੇ ਆਏ ਆ, ਸਾਡੇ ਕੈਮਰੇ ਵਿੱਚ ਬਿਲਕੁਲ ਸਾਫ਼ ਚੋਰ ਦਿਸੇ ਆ ਜੀ ਚੋਰੀ ਕਰਦਾ।
ਇਹਨਾਂ ਦੇ।
ਹਾਂਜੀ।
ਕੀ ਲੱਗਦਾ ਕਿ ਚੋਰ ਇੱਕੋ ਹੀ ਹੈ ਜਿਹੜਾ ਦੋਨਾਂ ਦੁਕਾਨਾਂ ਤੇ ਹੱਥ ਮਾਰ ਗਿਆ?
ਹਾਂਜੀ, ਸਾਡੀਆਂ ਤਾਂ ਇੱਕੋ ਹੀ ਬੰਦਾ ਕਰ ਗਿਆ ਜੀ ਕੰਮ। ਉਸ ਤੋਂ ਇਲਾਵਾ ਹੋਰ ਇੱਕ ਜਸ਼ਨ ਕਨਫੈਕਸ਼ਨਰੀ ਹੈਗਾ ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਜੀ। ਇੱਕ ਸਾਡੇ ਜਸ਼ਨ ਕਰਿਆਨਾ ਦਾ ਸਟੋਰ ਹੈਗਾ। ਚਾਰ ਦੁਕਾਨਾਂ ਦੇ ਜਿਹੜੇ ਹੈਗੇ ਆ ਜੀ ਲੋਕ ਟੁੱਟੇ ਆ 1-1.5 ਘੰਟੇ ਦੇ ਵਿੱਚ ਜੀ। ਹਾਂਜੀ।
ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਜੀ, ਕੀ ਗੱਲਬਾਤ ਹੋਈ, ਕਿਹੜੇ ਕੰਮ ਕਰਦੇ ਹੋ, ਜਾਣਕਾਰੀ ਸਾਂਝੀ ਕਰਿਓ।
ਅਤੇ ਮੇਰਾ ਇੱਥੇ balachaur ਸ਼ਹਿਰ ਦੇ ਵਿੱਚ ਸੈਂਟਰੀ ਸਟੋਰ ਹੈਗਾ, ਦੁਕਾਨ ਆ ਸਾਡੀ ਆਪਣੀ। ਸਵੇਰੇ ਤਕਰੀਬਨ 5:30 ਵਜੇ ਮੈਨੂੰ ਫੋਨ ਆਇਆ ਸਾਡੇ ਗੁਆਂਢੀ ਦਾ, ਹਰਮੇਸ਼ ਜੀ ਮੇਰੇ ਨਾਲ ਖੜ੍ਹੇ ਆ, ਕਿ ਤੁਹਾਡੇ ਜਿਹੜੇ ਆ ਦੁਕਾਨਾਂ ਦੇ ਲੋਕ ਟੁੱਟੇ ਹੋਏ ਆ। ਜਦੋਂ ਆ ਕੇ ਅਸੀਂ ਚੈੱਕ ਕੀਤਾ ਤਾਂ ਅੰਦਰ ਕਾਫੀ ਨੁਕਸਾਨ, ਸਾਡਾ ਸਮਾਨ ਖਿਲਰਿਆ ਪਿਆ ਸੀ। ਗੱਲਾ ਵੀ ਤੋੜ ਕੇ ਉਹਦੇ ਵਿੱਚੋਂ ਵੀ ਕੁਛ ਕੈਸ਼ ਪੇਮੈਂਟ ਪਈ ਸੀਗੀ 10-12 ਹਜ਼ਾਰ ਦੇ ਕਰੀਬ, ਉਹ ਵੀ ਲੈ ਗਏ। ਜਦੋਂ ਅਸੀਂ ਥੱਲੇ ਆਪਣੇ ਜਾ ਕੇ ਸਟੋਰ ਦੇਖਿਆ ਬੇਸਮੈਂਟ ਦੇ ਵਿੱਚ, ਉੱਥੋਂ ਵੀ ਕਾਫੀ ਭਾਰੀ ਮਾਤਰਾ ਵਿੱਚ ਜਿਹੜਾ ਸਮਾਨ ਗਾਇਬ ਹੋ ਚੁੱਕਾ। ਜਦੋਂ ਅਸੀਂ ਕੈਮਰੇ ਚੈੱਕ ਕੀਤੇ ਤਾਂ ਕੈਮਰਿਆਂ ਦੇ ਵਿੱਚ ਚੋਰ ਮੂੰਹ ਲਪੇਟਿਆ ਹੋਇਆ ਬੜੀ ਤਸੱਲੀ ਦੇ ਨਾਲ 40-45 ਮਿੰਟ ਜਿਹੜੇ ਹੈਗੇ ਉਹਨੇ ਚੋਰੀ ਕੀਤੀ ਆ ਬੇਖੌਫ ਹੋ ਕੇ। ਜਿੱਦਾਂ ਨੁਕਸਾਨ ਲਗਭਗ 80-90 ਹਜ਼ਾਰ ਦੇ ਕਰੀਬ ਜਿਹੜਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਲਗਭਗ?
ਹਾਂਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਵਾਲੇ ਜੋ ਮੌਕੇ 'ਤੇ ਹੀ ਉਹ ਸੀਗੇ, ਉਹ ਆ ਕੇ ਦੇਖ ਗਏ ਆ ਜੀ। ਅਤੇ ਹੁਣ ਅਸੀਂ DSP ਸਾਹਿਬ ਦੇ ਅੱਗੇ ਆ ਕੇ ਵੀ ਇਹ ਰਿਕੁਐਸਟ ਕੀਤੀ ਆ ਵੀ ਇਹ ਨੱਥ ਪਾਈ ਜਾਵੇ, ਕਿਉਂਕਿ ਮੈਂ ਤਾਂ ਇਸ ਗੱਲ ਨੂੰ ਕਰਨ ਲੱਗਿਆ ਵੀ ਗੁਰੇਜ਼ ਨਹੀਂ ਕਰੂੰਗਾ ਕਿ ਆਹ 1-1.5 ਮਹੀਨੇ ਤੋਂ ਨਸ਼ੇ ਵਾਲੇ ਅਤੇ ਚੋਰੀ ਵਾਲੇ ਇੰਨਾ ਲੋਕਾਂ ਨੂੰ ਮਤਲਬ ਹੋ ਰਿਹਾ, ਚੋਰੀ ਇੰਨੀਆਂ ਵੱਧ ਗਈਆਂ ਵੀ ਜਿੱਦਾਂ ਕਿਸੇ ਸਰਕਾਰ ਦਾ ਡਰ ਹੀ ਕੋਈ ਨਹੀਂ ਹੈ ਜੀ।
ਚਿੱਟਾ ਤਾਂ ਸ਼ਰੇਆਮ ਵਿਕ ਰਿਹਾ, ਚੋਰੀਆਂ ਤਾਂ ਸ਼ਰੇਆਮ ਹੋ ਰਹੀਆਂ। ਸਾਡੇ balachaur ਦੇ ਵਿੱਚ 10-12 ਦਿਨ ਤੋਂ ਕਈ ਚੋਰੀਆਂ ਜਿਹੜੀਆਂ ਹੋ ਗਈਆਂ ਆ। ਇੱਕ ਡੇਢ ਮਹੀਨਾ ਪਹਿਲਾਂ ਮੇਰੀ ਟਰਾਲੀ ਚੋਰੀ ਹੋ ਗਈ, ਧੈਂਗੜਪੁਰ ਤੋਂ ਟਰਾਲੀ ਚੋਰੀ ਹੋ ਗਈ, ਮੁਕੰਦਪੁਰ ਤੋਂ ਹੋ ਗਈ, Banga ਆਂ ਦੇ ਹੋਰ ਇਲਾਕੇ 'ਚ ਚੋਰੀਆਂ ਹੋ ਗਈਆਂ ਟਰਾਲੀਆਂ, ਉਹਦੇ ਤੱਕ ਹਜੇ ਕੋਈ ਸੁਰਾਗ ਨਹੀਂ ਮਿਲਿਆ ਹੈ। ਐਡੀ ਵੱਡੀ ਟਰਾਲੀ ਦੇਖੋ, ਜੇਬ 'ਚ ਤਾਂ ਪਾ ਕੇ ਲੈ ਦੀ ਜਾਣੀ, ਅਕਸਰ ਰੋਡ 'ਤੇ ਲੈ ਕੇ ਜਾਂਦੇ ਆ ਚੋਰ ਜੀ। ਅਤੇ ਮੈਂ ਤਾਂ ਇਹ ਸਮਝਦਾ ਵੀ ਪ੍ਰਸ਼ਾਸਨ ਨੂੰ ਇਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਦੁਕਾਨਦਾਰ ਤਾਂ ਪਹਿਲੇ ਦੁਕਾਨਾਂ ਦੀ ਮੰਦੀ ਲੱਗੀ ਹੋਈ ਹੈ ਇਸ ਵੇਲੇ। ਕਰੋਨਾ ਤੋਂ ਬਾਅਦ ਤਾਂ ਕਾਰੋਬਾਰ ਦੇ ਲੋਕਾਂ ਦੇ ਸੂਤੇ ਨਹੀਂ ਆਏ ਹੈ ਜੀ, ਅਤੇ ਹੁਣ ਆਹ ਚੋਰੀਆਂ ਕਰਕੇ ਤਾਂ ਲੋਕਾਂ ਦੀਆਂ ਦੁਕਾਨਾਂ ਖਾਲੀ ਹੋ ਰਹੀਆਂ।